ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਸਪਾਲ ਸਿੰਘ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਹੈਲਥੀ ਨਿਊਜ਼ ਤੇ। ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਜੀ ਯੂਰਿਕ ਐਸਿਡ ਦੀ ਸਮੱਸਿਆ ਬਾਰੇ, ਜੋ ਕਿ ਤਕਰੀਬਨ ਆਪਣੇ ਪੰਜਾਬ ਦੇ 90% ਲੋਕਾਂ ਦੇ ਵਿੱਚ ਜਿਹੜੀ ਇਹ ਸਮੱਸਿਆ ਹੈ। ਔਰ ਦੋਸਤੋ, ਅੱਜ ਇਹ ਜਿਹੜੀ ਜਾਣਕਾਰੀ ਹੈ ਸਾਡੇ ਨਾਲ ਸ਼ੇਅਰ ਕਰਨ ਜਾ ਰਹੇ ਨੇ ਡਾਕਟਰ ਗੁਰਿੰਦਰ ਸਿੰਘ ਰਾਏ ਜੀ, ਰਾਏ ਇਲੈਕਟ੍ਰੋਹੋਮਿਓਪੈਥਿਕ, ਨੌਸ਼ਹਿਰਾ ਪੰਨੂਆਂ, tarntaran ਤੋਂ। ਆਓ ਗੱਲਬਾਤ ਕਰਦੇ ਹਾਂ ਡਾਕਟਰ ਗੁਰਿੰਦਰ ਰਾਏ ਜੀ ਦੇ ਨਾਲ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ। ਹੈਲਦੀ ਨਿਊਜ਼ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਹੈਲਦੀ ਨਿਊਜ਼ ਦੇ ਜਿਹੜੇ ਟੀਮ ਸਾਡੇ ਤੱਕ ਪਹੁੰਚੀ ਆ, ਉਹਨਾਂ ਦਾ ਬਹੁਤ ਬਹੁਤ ਜੀ ਆਇਆਂ ਨੂੰ, welcome ਜੀ।
ਡਾਕਟਰ ਸਾਹਿਬ, ਕਿਹੜੇ ਕਿਹੜੇ ਲੱਛਣਾਂ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਸਾਡੇ ਅੰਦਰ ਜਿਹੜੀ ਯੂਰਿਕ ਐਸਿਡ ਦੀ ਮਾਤਰਾ ਉਹ ਵੱਧ ਰਹੀ ਹੈ?
ਹਾਂਜੀ, ਬਹੁਤ ਵਧੀਆ ਸਵਾਲ ਹੈ ਕਿ ਯੂਰਿਕ ਐਸਿਡ ਸਰੀਰ ਦੇ ਵਿੱਚ ਆ ਗਿਆ, ਉਹਦੀ ਪ੍ਰੋਬਲਮ ਸਾਨੂੰ ਆਣੀ ਸ਼ੁਰੂ ਹੋ ਗਈ ਹੈ ਤੇ ਲੱਛਣ ਕੀ ਰਹਿਣਗੇ? ਤਾਂ ਇਹਦੇ 'ਚ ਸਭ ਤੋਂ ਪਹਿਲਾ ਲੱਛਣ ਇਹ ਆ ਜਾਂਦਾ ਹੈ ਕਿ ਜਿਵੇਂ ਯੂਰਿਕ ਐਸਿਡ ਸਾਡੇ ਸਰੀਰ ਦੇ ਵਿੱਚ ਵੱਧਦਾ ਹੈ ਤਾਂ ਸਾਡੇ ਜਿੰਨੇ ਵੀ ਜੁਆਇੰਟਸ ਹੈ ਉਹਨਾਂ 'ਚ ਅਕੜਨ ਔਰ ਦਰਦ ਜਿਹੜੀ ਆ ਉਹ ਪੈਦਾ ਹੋ ਜਾਂਦੀ ਹੈ। ਸਪੈਸ਼ਲੀ ਕਰਕੇ ਸਾਡੇ ਐਂਕਲਸ ਦੇ ਗਿੱਟੇ ਨੇ। ਸਵੇਰੇ ਜਦੋਂ ਤੁਸੀਂ ਉੱਠਦੇ ਹੋ, ਸਵੇਰੇ ਜਿਵੇਂ ਤੁਸੀਂ ਬਿਸਤਰੇ ਤੋਂ ਨੀਚੇ ਉੱਪਰ ਉਤਰਦੇ ਹੋ, ਤੁਸੀਂ ਇੱਕ ਵੀ ਕਦਮ ਚੱਲਦੇ ਹੋ ਤਾਂ ਤੁਹਾਡੇ ਗਿੱਟਿਆਂ ਦੇ ਵਿੱਚ ਜਦੋਂ ਦਰਦ ਮਹਿਸੂਸ ਕਰਦਾ ਹੈ ਤਾਂ ਤੁਸੀਂ ਸਮਝ ਸਕਦੇ ਹੋ ਕਿ ਤੁਸੀਂ ਜਿਹੜਾ ਯੂਰਿਕ ਐਸਿਡ ਦੀ ਸਮੱਸਿਆ ਦੇ ਨਾਲ ਪੀੜਤ ਹੋ ਚੁੱਕੇ ਹੋ ਜਾਂ ਹੋਣ ਜਾ ਰਹੇ ਹੋ। ਇੱਕ ਇੰਡੀਕੇਸ਼ਨ ਹੈ ਜਿਹੜਾ ਸਾਨੂੰ ਦੱਸ ਦਿੰਦਾ ਹੈ। ਦੂਸਰੇ ਨੰਬਰ ਤੇ ਤੁਹਾਡੇ ਜਿੰਨੇ ਵੀ ਜੋੜ ਨੇ, ਸਪੈਸ਼ਲ ਉਂਗਲਾਂ ਵਾਲੇ, ਇਹ ਵੀ ਜੋੜ ਜਿਹੜੇ ਨੇ ਇਹ ਦਰਦ ਹੋਣੇ ਮਹਿਸੂਸ ਹੋ ਜਾਂਦੇ ਨੇ ਔਰ ਜਿੰਨੇ ਵੀ ਤੁਹਾਡੇ ਬਾਜੂ ਦੇ ਜਿਹੜੇ ਜੋੜ ਨੇ ਇਹਨਾਂ ਦੇ ਵਿੱਚ ਦਰਦ ਪੈਦਾ ਹੋ ਜਾਂਦੀ ਹੈ। ਮਤਲਬ ਕਿ ਹਰ ਇੱਕ ਜੋੜ ਦੇ ਵਿੱਚ ਛੋਟੀ ਛੋਟੀ ਜਿਹੜੀ ਹੈ ਦਰਦ ਮਹਿਸੂਸ ਹੋਣ ਤੋਂ ਵੀ ਤੁਸੀਂ ਮਹਿਸੂਸ ਕਰ ਸਕਦੇ ਹੋ ਕਿ ਮੇਰੇ ਸਰੀਰ ਦੇ ਵਿੱਚ ਯੂਰਿਕ ਐਸਿਡ ਨੇ ਜਿਹੜਾ ਆਪਣਾ ਅਟੈਕ ਕੀਤਾ ਹੋਇਆ। ਇਹ ਮੇਨ ਲੱਛਣ ਨੇ ਇਹਦੇ ਵਿੱਚ।
ਕਈ ਲੋਕਾਂ ਦੀਆਂ ਜਿਵੇਂ ਉਂਗਲਾਂ ਦੀਆਂ ਜਿਵੇਂ ਗੰਢਾਂ ਨੇ, ਉਹ ਫੁੱਲਣੀਆਂ ਸ਼ੁਰੂ ਹੋ ਜਾਂਦੀਆਂ ਜਾਂ ਇੱਥੇ ਸੂਜਨ ਆ ਜਾਂਦੀ ਹੈ, ਕਿ ਉਹ ਵੀ ਸਾਰੇ ਯੂਰਿਕ ਐਸਿਡ ਦੇ ਲੱਛਣ ਨੇ?
ਬਿਲਕੁਲ, ਜਿਵੇਂ ਮੈਂ ਦੱਸ ਚੁੱਕਿਆ ਕਿ ਹਰ ਇੱਕ ਜੋੜ ਦੇ ਵਿੱਚ ਦਰਦ ਜਿਹੜਾ ਉਹ ਮੇਨ ਲੱਛਣ ਹੈ।
ਜੋੜਾਂ ਦੇ ਵਿੱਚ ਸੋਜਾ ਪੈ ਜਾਂਦਾ।
ਜਿਵੇਂ ਜਿਵੇਂ ਇਹ ਵੱਧਦਾ ਹੈ, ਸਰੀਰ ਦੇ ਵਿੱਚ ਵਧਣਾ ਸ਼ੁਰੂ ਹੋ ਜਾਂਦਾ ਹੈ, ਤਾਂ ਤਿਵੇਂ ਤਿਵੇਂ ਇਹ ਆਪਣਾ ਰੂਪ ਬਦਲਣਾ ਸ਼ੁਰੂ ਕਰ ਦਿੰਦਾ ਹੈ। ਤਾਂ ਇਹ ਜਿਹੜਾ ਤੁਸੀਂ ਗੰਢਾ ਸੁੱਜਣ ਦੀ ਗੱਲ ਕਰ ਰਹੇ ਹੋ, ਇਹਦਾ ਇੱਕ ਅਗਲਾ ਸਟੈਪ ਹੈ ਕਿ ਜਦੋਂ ਯੂਰਿਕ ਐਸਿਡ ਹੋਰ ਜ਼ਿਆਦਾ ਮਾਤਰਾ ਦੇ ਵਿੱਚ ਬਲੱਡ ਵਿੱਚ ਮਿਕਸ ਹੋ ਜਾਂਦਾ ਤਾਂ ਉਹ ਸਾਡੇ ਇਹਨਾਂ ਜੋੜਾਂ ਦੇ ਵਿੱਚ ਬੈਠਣਾ ਸ਼ੁਰੂ ਹੋ ਜਾਂਦਾ। ਜਿਵੇਂ ਇੱਥੇ ਇਕੱਠਾ ਹੋਏਗਾ ਤੇ ਇੱਥੇ ਸਵੈਲਿੰਗ ਜਿਹੜੀ ਹੈ ਉਹ ਹੋਣੀ ਸ਼ੁਰੂ ਹੋ ਜਾਂਦੀ ਹੈ, ਚਾਹੇ ਉਂਗਲਾਂ ਦੇ ਜੋੜ ਨੇ, ਚਾਹੇ ਉਹ ਕਿਸੇ ਵੀ ਬਾਡੀ ਦੇ ਅੰਗ ਨੇ, ਜੋੜ ਨੇ, ਉਹਦੇ 'ਚ ਜਿਹੜਾ ਸੋਜਨ ਆ ਜਾਂਦੀ ਹੈ ਔਰ ਇਹ ਵੀ ਯੂਰਿਕ ਐਸਿਡ ਦਾ ਹੀ ਮੇਨ ਕਾਰਨ ਰਹਿੰਦਾ ਹੈ।
ਇੱਕ ਸਵਾਲ ਹੋਰ ਹੈ ਕਿ ਜਿਵੇਂ ਆਪਣੇ ਜਿਹੜੇ ਜੋੜਾਂ ਦੇ ਵਿੱਚ ਗੈਪ ਪੈ ਜਾਣਾ, ਕਿ ਇਹ ਵੀ ਇੱਕ ਯੂਰਿਕ ਐਸਿਡ ਵਧਣ ਦਾ ਕਾਰਨ, ਯੂਰਿਕ ਐਸਿਡ ਤੋਂ ਹੀ ਇਹ ਚੀਜ਼ ਉਤਪੰਨ ਹੁੰਦੀ ਹੈ, ਅੱਗੇ ਵੱਧਦੀ ਹੈ ਜ਼ਿਆਦਾ?
ਬਿਲਕੁਲ ਜੀ, ਆਪਾਂ ਇਹ ਵੀ ਕਹਿ ਸਕਦੇ ਹਾਂ, ਕਿਉਂਕਿ ਜੋੜਾਂ ਦੇ ਵਿੱਚ ਗੈਪ ਆਉਣ ਦਾ ਮੇਨ ਮਕਸਦ ਹੈਗਾ ਕਿ ਤੁਹਾਡੇ ਲੁਬਰੀਕੇਟ ਆਇਲ ਜਿਹੜਾ ਆ ਉਹ ਡਰਾਈ ਹੋ ਚੁੱਕਿਆ ਹੈ। ਹੁਣ ਡਰਾਈ ਕਿਉਂ ਹੋਇਆ? ਕਿਉਂਕਿ ਉਸ ਏਰੀਏ ਦੇ ਵਿੱਚ ਯੂਰਿਕ ਐਸਿਡ ਨੇ ਅਟੈਕ ਕੀਤਾ ਹੈ। ਉਹ ਡਰਾਈਨੈਸ ਉਹਦੇ ਵਿੱਚ ਯੂਰਿਕ ਐਸਿਡ ਦੇ ਕਰਕੇ ਵੀ ਵੱਧ ਹੁੰਦੀ ਹੈ। ਜਦੋਂ ਉੱਥੇ ਡਰਾਈਨੈਸ ਵਧੇਗੀ, ਉਹ 'ਚ ਗੈਪ ਆਏਗਾ ਹੀ ਆਏਗਾ, ਤਾਂ ਉਹਨੂੰ ਇਹਦੇ ਨਾਲ ਜੋੜਿਆ ਜਾ ਸਕਦਾ ਹੈ ਕਿ ਇਹਦੀ ਵਜ੍ਹਾ ਕਰਕੇ ਵੀ ਜਿਹੜਾ ਸਾਡੇ ਜੋੜਾਂ ਦੇ ਵਿੱਚ ਦਰਦ ਜਿਹੜੀ ਹੈ ਉਹ ਗੈਪ ਦੇ ਕਰਕੇ ਵਧੀ ਹੋਈ ਹੈ।
ਜੀ ਡਾਕਟਰ ਸਾਹਿਬ, ਇਹ ਯੂਰਿਕ ਐਸਿਡ ਜਿਹੜਾ ਹੈ ਕਿਉਂ ਬਣਦਾ ਸਰੀਰ ਦੇ ਵਿੱਚ?
ਜੀ। ਜੀ, ਇਹਦੇ 'ਚ ਮੁੱਖ ਕਾਰਨ ਆਪਾਂ ਹਰ ਵਾਰੀ ਜਿਹੜੀ ਵੀ ਸਮੱਸਿਆ ਸਰ ਸਰੀਰ 'ਚ ਆਂਦੀ ਹੈ ਨਾ, ਤਾਂ ਉਹਦੇ ਪਿੱਛੇ ਮੇਨ ਕਾਰਨ ਹੀ ਸਾਡੀਆਂ ਕਿਤੇ ਨਾ ਕਿਤੇ ਕੀਤੀਆਂ ਹੋਈਆਂ ਗਲਤੀਆਂ ਨੇ। ਹੁਣ ਉਹ ਗਲਤੀਆਂ ਕਿੱਥੇ ਨੇ? ਸਭ ਤੋਂ ਮੇਨਲੀ ਆ ਜਾਂਦਾ ਸਾਡਾ ਖਾਣ ਪਾਣ। ਖਾਣ ਪਾਣ ਬਹੁਤ ਹੀ ਮੈਟਰ ਕਰਦਾ ਹੈ ਤੁਹਾਡੇ ਹਰ ਇੱਕ ਰੋਗ ਨੂੰ ਵਧਾਉਣ ਤੇ ਹਰ ਇੱਕ ਰੋਗ ਨੂੰ ਘਟਾਉਣ ਦੇ ਵਿੱਚ। ਤਾਂ ਐਵੇਂ ਹੀ ਜਿਹੜੇ ਯੂਰਿਕ ਐਸਿਡ ਨੂੰ ਵਧਣ ਦੇ ਪਿੱਛੇ ਸਾਡਾ ਮੇਨ ਮੇਨ ਜਿਹੜਾ ਕਾਰਨ ਰਹਿ ਜਾਂਦਾ ਸਾਡਾ ਖਾਣ ਪਾਣ। ਔਰ ਖਾਣ ਪਾਣ ਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਜਿਹੜਾ ਸਾਡੇ ਯੂਰਿਕ ਐਸਿਡ ਨੂੰ ਵਧਾਉਣ ਦੇ ਪਿੱਛੇ ਮੇਨ ਕਾਰਨ ਆ ਰਿਹਾ ਹੈ, ਉਹ ਹੈ ਹਰ ਤਰ੍ਹਾਂ ਦਾ ਜਿਹੜਾ ਉਹ ਚਿਕਨ ਪ੍ਰੋਡਕਟ, ਹਰ ਤਰ੍ਹਾਂ ਦਾ ਚਿਕਨ ਮੀਟ। ਜਿਹੜੇ ਲੋਕ ਇਹਦਾ ਜ਼ਿਆਦਾ ਸੇਵਨ ਕਰਦੇ ਨੇ ਤਾਂ ਉਹਨਾਂ ਦੇ ਸਰੀਰ ਦੇ ਵਿੱਚ ਜਿਹੜਾ ਯੂਰਿਕ ਐਸਿਡ ਆ ਉਹ ਵੱਧ ਜਾਂਦਾ ਹੈ। ਇੱਕ ਨੰਬਰ ਤੇ ਜਿਹੜਾ ਆ ਜਾਂਦਾ ਹੈ ਕਿ ਸਭ ਤੋਂ ਪਹਿਲਾਂ ਆਪਾਂ ਨਾਨ ਵੈਜ ਦੀਆਂ ਜਿੰਨੀਆਂ ਵੀ ਆਈਟਮ ਹੈ, ਮੀਟ ਹੈ, ਉਹ ਆਪਾਂ ਬਿਲਕੁਲ ਬੰਦ ਕਰਾਂਗੇ, ਕਿਉਂਕਿ ਨਾਨ ਵੈਜ ਜਿਹੜਾ ਹੈ ਉਹ ਸਾਡੇ ਸਰੀਰ ਦੇ ਵਿੱਚ ਯੂਰਿਕ ਐਸਿਡ ਨੂੰ ਵਧਾਉਂਦਾ ਹੈ। ਤਾਂ ਜਿੰਨੇ ਵੀ ਨਾਨ ਵੈਜ ਖਾਣ ਵਾਲੇ ਲੋਕ ਨੇ ਜਾਂ ਸਾਡੇ ਦਰਸ਼ਕ ਨੇ, ਤਾਂ ਉਹ ਨਾਨ ਵੈਜ ਨੂੰ ਅੱਜ ਤੋਂ ਹੀ ਬੰਦ ਕਰ ਦਿਓ, ਕਿਉਂਕਿ ਇਹ ਤੁਹਾਡੇ ਸਰੀਰ 'ਚ ਯੂਰਿਕ ਐਸਿਡ ਦੀ ਮਾਤਰਾ ਨੂੰ ਵਧਾ ਰਿਹਾ। ਔਰ ਦੂਸਰੇ ਨੰਬਰ ਤੇ ਆ ਜਾਂਦਾ ਹੈ ਜਿੰਨੇ ਵੀ ਪੈਕੇਜਿੰਗ ਵਾਲੇ ਫੂਡ ਨੇ, ਸਪੈਸ਼ਲੀ ਡਰਿੰਕ, ਜਿੰਨੀਆਂ ਵੀ ਪੈਕਿੰਗ ਚ ਆ ਰਹੀਆਂ ਨੇ, ਮਤਲਬ ਪੈਕਿੰਗ ਵਾਲੇ ਜੂਸ ਜਿਹੜਾ ਹੈ, ਉਹ ਵੀ ਸਾਡੇ ਸਰੀਰ ਦੇ ਵਿੱਚ ਯੂਰਿਕ ਐਸਿਡ ਦੀ ਮਾਤਰਾ ਨੂੰ ਵਧਾਉਂਦਾ ਹੈ, ਕਿਉਂਕਿ ਪੈਕਿੰਗ ਦੇ ਵਿੱਚ ਕੋਈ ਵੀ ਜਿਹੜੀ ਚੀਜ਼ ਆ ਰਹੀ ਹੈ ਉਹ ਪ੍ਰੈਜ਼ਰਵੇਟਿਵ ਨੂੰ ਲਗਾਉਣ ਤੋਂ ਬਾਅਦ ਹੀ ਆ ਰਹੀ, ਤਾਂ ਉਹਦਾ ਵੀ ਇੱਕ ਕਾਰਨ ਬਣ ਜਾਂਦਾ ਕਿ ਸਾਡੇ ਸਰੀਰ ਦੇ ਵਿੱਚ ਯੂਰਿਕ ਐਸਿਡ ਦੀ ਮਾਤਰਾ ਨੂੰ ਵਧਾ ਦਿੱਤਾ ਜਾਂਦਾ। ਔਰ ਤੀਸਰੇ ਨੰਬਰ ਤੇ ਆ ਜਾਂਦਾ ਹੈ ਰਿਫਾਈਨਡ ਕਾਰਬੋਹਾਈਡਰੇਟ ਵਾਲੇ ਜਿੰਨੇ ਵੀ ਪ੍ਰੋਡਕਟ ਨੇ, ਉਹਨਾਂ ਦੇ ਨਾਲ ਵੀ ਸਾਡੇ ਸਰੀਰ ਦੇ ਵਿੱਚ ਯੂਰਿਕ ਐਸਿਡ ਦੀ ਮਾਤਰਾ ਵੱਧ ਜਾਂਦੀ ਹੈ। ਹੁਣ ਤੁਸੀਂ ਪੁੱਛੋਗੇ ਕਿ ਇਹ ਕਾਰਬੋਹਾਈਡਰੇਟ ਵਾਲੇ, ਰਿਫਾਈਨਡ ਕਾਰਬੋਹਾਈਡਰੇਟ ਵਾਲੇ ਕਿਹੜੇ ਪ੍ਰੋਡਕਟ ਨੇ? ਤਾਂ ਉਹਦੇ ਵਿੱਚ ਜਿੰਨੇ ਵੀ ਬੇਕਰੀ ਪ੍ਰੋਡਕਟ ਆ ਜਾਂਦੇ ਨੇ, ਉਹ ਸਾਰੇ ਦੇ ਸਾਰੇ ਨੂੰ ਆਪਾਂ ਅਵੋਇਡ ਕਰਾਂਗੇ, ਉਹਨਾਂ ਨੂੰ ਆਪਾਂ ਬੰਦ ਕਰਾਂਗੇ। ਉਹਦੇ ਵਿੱਚ ਜਿੰਨੇ ਵੀ ਬਿਸਕਿਟ ਹੋ ਗਿਆ, ਬ੍ਰੈਡ ਹੋ ਗਿਆ, ਖਾਣ ਦੇ ਜਿੰਨੇ ਵੀ ਸ਼ੌਕੀਨ ਨੇ ਉਹਨਾਂ ਵਾਸਤੇ ਵੀ ਯੂਰਿਕ ਐਸਿਡ ਜਿਹੜਾ ਉਹ ਇਹਨੂੰ ਆਪਾਂ ਨੂੰ ਬੰਦ ਕਰਨਾ ਪਏਗਾ, ਤਾਂ ਜੋ ਆਪਾਂ ਯੂਰਿਕ ਐਸਿਡ ਨੂੰ ਕੰਟਰੋਲ ਕਰ ਸਕੀਏ। ਉਹਦੇ ਚ ਮੈਦੇ ਵਾਲੀਆਂ ਜਿੰਨੀਆਂ ਵੀ ਆਈਟਮਾਂ ਨੇ ਉਹਨਾਂ ਨੂੰ ਆਪਾਂ ਬੰਦ ਕਰਾਂਗੇ, ਮਤਲਬ ਬੇਕਰੀ ਦੀ ਜਿੰਨੀ ਵੀ ਪ੍ਰੋਡਕਟ ਹੈ ਉਹਨਾਂ ਨੂੰ ਆਪਾਂ ਨੂੰ ਬੰਦ ਕਰਨਾ ਪਏਗਾ ਅਗਰ ਯੂਰਿਕ ਐਸਿਡ ਨੂੰ ਆਪਾਂ ਕੰਟਰੋਲ ਕਰਨਾ ਹੈ। ਔਰ ਲਾਸਟ ਚੌਥੇ ਨੰਬਰ ਤੇ ਆ ਜਾਂਦਾ ਹੈ, ਵੈਸੇ ਤਾਂ ਯੂਰਿਕ ਐਸਿਡ ਨੂੰ ਕੰਟਰੋਲ ਕਰਨ ਵਾਸਤੇ, ਠੀਕ ਕਰਨ ਵਾਸਤੇ ਆਪਾਂ ਹਰੀਆਂ ਸਬਜ਼ੀਆਂ ਜਿਹੜੀਆਂ ਉਹ ਰੈਕਮੈਂਡ ਕਰਦੇ ਹਾਂ ਕਿ ਤੁਸੀਂ ਇਹਨਾਂ ਸਬਜ਼ੀਆਂ ਨੂੰ ਲੈਣਾ, ਪਰ ਕੁਝ ਜਿਹੜੀਆਂ ਹਰੀਆਂ ਸਬਜ਼ੀਆਂ ਵੀ ਸਾਡੇ ਯੂਰਿਕ ਐਸਿਡ ਨੂੰ ਵਧਾਉਣ ਦੇ ਪਿੱਛੇ ਮੇਨ ਕਾਰਨ ਬਣ ਜਾਂਦੀਆਂ ਨੇ। ਉਹਦੇ ਵਿੱਚੋਂ ਜਿਹੜਾ ਆ ਜਾਂਦਾ ਸਭ ਤੋਂ ਪਹਿਲੇ ਨੰਬਰ ਤੇ ਪਾਲਕ ਹੈ। ਉਹ ਅਸੀਂ ਯੂਰਿਕ ਐਸਿਡ ਵਾਲੇ ਪੇਸ਼ੈਂਟ ਨੂੰ ਜਿਹੜਾ ਦੇ ਚੱਲ ਰਿਹਾ ਜਾਂ ਜਿਨ੍ਹਾਂ ਨੂੰ ਸਿੰਪਟਮ ਵੀ ਆ ਰਹੇ ਨੇ, ਉਹ ਜਲਦੀ ਦੇਣੀ ਆਪਣਾ ਜਿਹੜਾ ਹਰੀ ਪਾਲਕ ਹੈ ਜਿਹੜਾ ਉਹਨੂੰ ਬੰਦ ਕਰ ਦੇਣ। ਨਹੀਂ ਕਰਨਗੇ ਤਾਂ ਉਹਨਾਂ ਦੀ ਯੂਰਿਕ ਐਸਿਡ ਦੀ ਮਾਤਰਾ ਹੋਰ ਵੱਧ ਜਾਏਗੀ। ਔਰ ਦੂਸਰੇ ਨੰਬਰ ਤੇ ਆ ਜਾਂਦੀ ਹੈ ਗੋਭੀ।
ਗੋਭੀ ਵੀ ਜਿਹੜੀ ਹੈ, ਇਹ ਵੀ ਸਾਡੇ ਸਰੀਰ ਦੇ ਵਿੱਚ ਯੂਰਿਕ ਐਸਿਡ ਦੀ ਮਾਤਰਾ ਵਧਾਉਂਦਾ ਹੈ, ਕਿਉਂਕਿ ਇਹ ਵੀ ਵਾਈ ਹੁੰਦੀ ਹੈ, ਤਾਂ ਇਹ ਵੀ ਇਹਨੂੰ ਬੰਦ ਕਰਨਾ ਪਏਗਾ। ਤੀਸਰੇ ਨੰਬਰ ਤੇ ਬੈਂਗਣ, ਇਹਨਾਂ ਨੂੰ ਵੀ ਬੰਦ ਕਰਨਾ ਪਏਗਾ ਔਰ ਚੌਥੇ ਨੰਬਰ ਤੇ ਆ ਜਾਂਦੀ ਹੈ ਅਰਬੀ ਔਰ ਪੰਜਵੇਂ ਨੰਬਰ ਤੇ ਆ ਜਾਂਦਾ ਮਸ਼ਰੂਮ। ਇਹ ਚਾਰ ਪੰਜ ਆਈਟਮ ਜਿਹੜੀਆਂ ਨੇ ਹਰੀਆਂ ਸਬਜ਼ੀਆਂ ਦੇ ਵਿੱਚ, ਇਹਨਾਂ ਨੂੰ ਵੀ ਆਪਾਂ ਨੂੰ ਪੱਕੇ ਤੌਰ ਤੇ ਇੱਕ ਵਾਰੀ ਬੰਦ ਕਰਨਾ ਪਏਗਾ ਜਦ ਤੱਕ ਸਾਡਾ ਯੂਰਿਕ ਐਸਿਡ ਠੀਕ ਜਾਂ ਨਾਰਮਲ ਨਹੀਂ ਹੋ ਜਾਂਦਾ। ਔਰ ਲਾਸਟ ਔਰ ਬਹੁਤ ਹੀ ਜ਼ਰੂਰੀ ਜਿਹੜੀ ਚੀਜ਼ ਹੈ, ਜਿਹੜੀ ਅਸੀਂ ਆਮ ਕਰਕੇ ਸਾਡੇ ਘਰਾਂ ਦੇ ਵਿੱਚ ਬਣਦੀ ਹੈ ਔਰ ਅਸੀਂ ਉਹਨੂੰ ਡੇਲੀ ਬਾਈ ਡੇਲੀ ਹੀ ਲੈਣ ਦੇ ਜਿਹੜੇ ਸ਼ੌਕੀਨ ਹੁੰਦੇ ਆ, ਉਹ ਨੇ ਸਾਡੇ ਘਰ ਦੇ ਵਿੱਚ ਪਈਆਂ ਨੇ ਦਾਲਾਂ। ਦਾਲਾਂ ਵੀ ਜਿਹੜੀਆਂ ਨੇ, ਉਹ ਸਾਡੇ ਸਰੀਰ ਨੂੰ ਦੇ ਵਿੱਚ ਯੂਰਿਕ ਐਸਿਡ ਨੂੰ ਵਧਾਉਣ ਦੇ ਪਿੱਛੇ ਮੁੱਖ ਕਾਰਨ ਜਿਹੜਾ ਹੈ ਉਹਨਾਂ ਦਾ ਵੀ ਰਹਿੰਦਾ ਹੈ। ਤਾਂ ਇਸ ਕਰਕੇ ਜਿੰਨੀਆਂ ਵੀ ਦਾਲਾਂ ਨੇ, ਉਹ ਸਾਰੇ ਦੀਆਂ ਸਾਰੀਆਂ ਦਾਲਾਂ ਨੂੰ ਆਪਾਂ ਨੂੰ ਬੰਦ ਕਰਨਾ ਪਏਗਾ। ਔਰ ਲਾਸਟ ਔਰ ਮੇਨਲੀ ਜਿਹੜਾ ਹੈ ਕਿ ਅਸੀਂ ਖਾਸ ਕਰਕੇ ਸਾਰੇ ਹੀ ਜਿਸ ਚੀਜ਼ ਦੇ ਸਾਰੇ ਅਸੀਂ ਘਰਾਂ ਦੇ ਵਿੱਚ ਸ਼ੌਕੀਨ ਹੁੰਦੇ ਆ, ਉਹ ਹੈ ਸਾਡੇ ਘਰ ਦੇ ਵਿੱਚ ਪਈਆਂ ਦਾਲਾਂ। ਦਾਲਾਂ ਜਿਹੜੀਆਂ ਨੇ, ਇਹ ਵੀ ਸਾਡੇ ਸਰੀਰ ਦੇ ਵਿੱਚ ਯੂਰਿਕ ਐਸਿਡ ਨੂੰ ਵਧਾਉਣ ਦੇ ਪਿੱਛੇ ਮੁੱਖ ਕਾਰਨ ਜਿਹੜਾ ਇਹਨਾਂ ਦਾ ਬਣ ਜਾਂਦਾ ਹੈ। ਦਾਲਾਂ ਵੀ ਸਾਡੇ ਸਰੀਰ ਦੇ ਵਿੱਚ ਯੂਰਿਕ ਐਸਿਡ ਨੂੰ ਵਧਾਉਂਦੀਆਂ ਨੇ, ਇਸ ਕਰਕੇ ਸਾਨੂੰ ਦਾਲਾਂ ਵੀ ਜਿਹੜੀਆਂ ਉਹ ਬੰਦ ਕਰਨੀਆਂ ਪੈਣਗੀਆਂ।
ਦਾਲਾਂ ਸੁਣਨ ਦੇ ਵਿੱਚ ਆਇਆ ਕਿ ਜਿਵੇਂ ਦਾਲਾਂ ਦੇ ਵਿੱਚ ਪ੍ਰੋਟੀਨ ਸਭ ਤੋਂ ਜ਼ਿਆਦਾ ਹੁੰਦਾ, ਉਹਦੇ ਵਿੱਚ ਇਹੋ ਜਿਹੇ ਤੱਤ ਹੁੰਦੇ ਨੇ ਜਿਹੜੇ ਤੁਹਾਡੇ ਸਰੀਰ ਨੂੰ ਅੰਦਰੋਂ ਤਾਕਤ ਦਿੰਦੇ ਨੇ, health ਤੁਹਾਡੀ ਜਿਹੜੀ ਆ ਠੀਕ ਰੱਖਦੇ ਨੇ। ਔਰ ਕੀ ਦਾਲਾਂ ਖਾਣ ਦੇ ਨਾਲ ਵੀ ਜਿਹੜਾ ਯੂਰਿਕ ਐਸਿਡ ਵੱਧ ਜਾਂਦਾ?
ਬਿਲਕੁਲ ਵੱਧ ਜਾਂਦਾ ਜੀ। ਉਹ ਕਾਰਨ ਕੀ ਹੈ ਕਿ ਦਾਲ ਨੂੰ ਬਣਾਉਣ ਦਾ ਜਿਹੜਾ ਤਰੀਕਾ ਹੈ, ਉਹ ਅਸੀਂ ਗਲਤ ਅਪਣਾਇਆ ਹੋਇਆ, ਕਿਉਂਕਿ ਅੱਜ ਜਿਹੜੀ ਸਾਡੀ ਦਾਲ ਅਸੀਂ ਘਰਾਂ ਦੇ ਵਿੱਚ ਬਣਾ ਰਹੇ ਹਾਂ, ਉਹ ਬਣਦੀ ਪਈ ਹੈ ਪਤੀਲੇ ਦੇ ਵਿੱਚ ਔਰ ਗੈਸ ਦੇ ਉੱਪਰ, ਜਾਂ ਸਭ ਤੋਂ ਜਲਦੀ ਵਾਲਾ ਜਿਹੜਾ ਅਸੀਂ ਸਮਝਦੇ ਹਾਂ, ਕਿਉਂਕਿ ਸਾਰਿਆਂ ਕੋਲੇ ਜਲਦੀ ਛੇਤੀ ਜਿਹੜਾ ਉਹ ਹਰ ਕੰਮ ਕਰਨ ਦੀ ਜਿਹੜੀ ਹੈਗੀ ਆ।
ਚੀਜ਼ ਪਕਾਉਣ ਵਾਸਤੇ ਆਪਾਂ।
ਹਾਂ, ਤਾਂ ਉਹ ਆਪਾਂ ਕੁੱਕਰ ਦਾ ਇਸਤੇਮਾਲ ਕਰਦੇ ਹਾਂ। ਤਾਂ ਜਿਹੜਾ ਕੁੱਕਰ ਦੇ ਵਿੱਚ ਬਣੀ ਹੋਈ ਦਾਲ ਹੈ, ਉਹ ਦਾਲ ਨਹੀਂ ਬਣ ਰਹੀ ਸਰ, ਉਹ ਯੂਰਿਕ ਐਸਿਡ ਹੈ ਜਿਹੜਾ ਤੁਹਾਡੇ ਸਰੀਰ 'ਚ ਜਾਏਗਾ ਔਰ ਜੋੜਾਂ ਦੇ ਵਿੱਚ ਬੈਠੇਗਾ ਔਰ ਦਰਦਾਂ ਨੂੰ ਪੈਦਾ ਕਰੇਗਾ। ਮਤਲਬ ਕੀ ਹੈ ਕਿ ਕੁੱਕਰ 'ਚ ਬਣੀ ਹੋਈ ਦਾਲ ਤੁਹਾਡੇ ਸਰੀਰ ਦੇ ਵਿੱਚ ਯੂਰਿਕ ਐਸਿਡ ਪੈਦਾ ਕਰੇਗੀ ਹੀ ਕਰੇਗੀ, ਇਹ ਤੁਸੀਂ ਕਿਸੇ ਵੀ ਤਰੀਕੇ ਤੋਂ ਬਚ ਨਹੀਂ ਸਕਦੇ ਹੋ।
ਤੁਸੀਂ ਸਾਡੇ ਦਰਸ਼ਕਾਂ ਨੂੰ ਇਹ ਦੱਸਣਾ ਚਾਹੋਗੇ ਕਿ ਤੁਹਾਡੇ ਕੋਲ ਕਿਹੜਾ ਐਸਾ ਫਾਰਮੂਲਾ ਹੈ ਜਿਹਦੇ ਨਾਲ ਆਪਾਂ ਘਰ ਦੇ ਵਿੱਚ ਪਈਆਂ ਚੀਜ਼ਾਂ ਵਰਤ ਕੇ ਆਪਣਾ ਇਸ ਜਿਹੜੀ ਬਿਮਾਰੀ ਤੋਂ ਨਿਜਾਤ ਪਾ ਸਕਦੇ ਹਾਂ?
ਜੀ ਸਰ, ਆਪਾਂ ਹਰ ਵਾਰ ਦੀ ਤਰ੍ਹਾਂ ਅੱਜ ਵੀ ਜਿਹੜਾ ਘਰੇਲੂ ਨੁਸਖਾ ਜਿਹੜਾ ਉਹ ਲੈ ਕੇ ਦਰਸ਼ਕਾਂ ਤੱਕ ਆਏ ਆ, ਕਿਉਂਕਿ ਗੋਲੀਆਂ ਦਵਾਈਆਂ ਹਰ ਇੱਕ ਪੇਸ਼ੈਂਟ ਲੈ ਰਿਹਾ, ਪਰ ਅਗਰ ਉਹ ਇਹਨਾਂ ਘਰ ਦੇ ਵਿੱਚ ਰਸੋਈ ਦੇ ਵਿੱਚ ਪਏ ਜਿਹੜੇ ਇਹ ਪਦਾਰਥ ਨੇ, ਇਹ ਸਾਡੀ ਵਨਸਪਤੀ ਨੇ ਦਿੱਤੇ ਹੋਏ ਜਿਹੜੇ ਸਾਡੇ ਐਜ਼ ਅ ਮੈਡੀਸਨ ਜਿਹੜੇ ਸਾਡੇ ਕੋਲੇ ਹਰਬਸ ਹੈਗੀਆਂ ਨੇ, ਅਗਰ ਇਹਨਾਂ ਦਾ ਆਪਾਂ ਇਸਤੇਮਾਲ ਕਰਦੇ ਹਾਂ ਤਾਂ ਵੀ ਅਸੀਂ ਆਪਣੇ ਯੂਰਿਕ ਐਸਿਡ ਨੂੰ ਬਿਨਾਂ ਕਿਸੇ ਦਵਾਈ ਤੋਂ ਕੰਟਰੋਲ ਕਰ ਸਕਦੇ ਹਾਂ ਤੇ ਖਤਮ ਵੀ ਕਰ ਸਕਦੇ ਹਾਂ। ਤਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਅੱਜ ਆਪਾਂ ਇੱਕ ਕਾੜਾ ਬਣਾਉਣ ਦੇ ਬਾਰੇ ਦੱਸਣ ਜਾ ਰਹੇ ਹਾਂ ਕਿ ਇੱਕ ਇਸ ਤਰ੍ਹਾਂ ਦਾ ਕਾੜਾ ਬਣਾਵਾਂਗੇ ਜਿਹੜਾ ਕਾੜਾ ਤੁਹਾਡੇ ਯੂਰਿਕ ਐਸਿਡ ਨੂੰ ਠੀਕ ਕਰੇਗਾ, ਉਹਨੂੰ ਜੜ ਤੋਂ ਸਾਡੇ ਸਰੀਰ ਚੋਂ ਖਤਮ ਕਰੇਗਾ।
ਬਹੁਤ ਵਧੀਆ।
ਉਹਦੇ ਵਾਸਤੇ ਸਭ ਤੋਂ ਪਹਿਲੇ ਨੰਬਰ ਤੇ ਆ ਜਾਂਦਾ ਹੈ ਟਰਮਰਿਕ।
ਯਾਨੀ ਕਿ ਹਲਦੀ। ਹਲਦੀ ਜਿਹੜੀ ਹੈ, ਇਹ ਸਾਡੇ ਯੂਰਿਕ ਐਸਿਡ ਨੂੰ ਕੰਟਰੋਲ ਕਰਨ ਦੇ ਵਿੱਚ ਬਹੁਤ ਜ਼ਿਆਦਾ ਇਹਦਾ ਵੱਡਾ ਯੋਗਦਾਨ ਰਹੇਗਾ। ਔਰ ਜਿਹੜਾ ਤੁਸੀਂ ਸਵਾਲ ਕੀਤਾ ਸੀ ਵੀ ਸਾਡੇ ਅਲੱਗ-ਅਲੱਗ ਜਿਹੜੇ ਜੋੜ ਨੇ, ਉਹਨਾਂ 'ਚ ਸਵੈਲਿੰਗ ਹੋ ਜਾਂਦੀ ਹੈ, ਔਰ ਇਸ ਫਾਰਮੂਲੇ ਦੇ ਵਿੱਚ ਮੇਨਲੀ ਜਿਹੜਾ ਹਲਦੀ ਹੈ, ਉਸ ਸੋਜ ਹੈ ਜਿਹੜੀ ਜੋੜਾਂ ਦੇ ਵਿੱਚ ਸੋਜ ਬਣੀ ਹੈ, ਉਹਨੂੰ ਘਟਾਉਣ ਦਾ ਕੰਮ ਕਰੇਗਾ।
ਜੀ ਡਾਕਟਰ ਸਾਹਿਬ।
ਔਰ ਅਗਲੇ ਬੰਨੇ ਆ ਜਾਂਦਾ ਹੈ ਆਪਣੇ ਕੋਲੇ ਧਨੀਆ। ਧਨੀਆ ਜਿਹੜਾ ਸਾਡੇ ਸਰੀਰ ਦੇ ਵਿੱਚ ਜਿਹੜਾ ਜੋੜਾਂ ਦੇ ਵਿੱਚ ਯੂਰਿਕ ਐਸਿਡ ਜਿਹੜਾ ਪੱਕੇ ਤੌਰ ਤੇ ਬੈਠਿਆ ਹੋਇਆ, ਉਹਨੂੰ ਸਰੀਰ ਚੋਂ ਬਾਹਰ ਕੱਢਣ ਦਾ ਕੰਮ ਕਰੇਗਾ ਸਾਡਾ ਧਨੀਆ। ਔਰ ਤੀਸਰੇ ਨੰਬਰ ਤੇ ਆ ਜਾਂਦਾ ਹੈ ਜੀ ਜੀਰਾ। ਜੀਰਾ ਸਾਡੇ ਹਾਜ਼ਮੇ ਵਾਸਤੇ ਬਹੁਤ ਵਧੀਆ ਹੈ, ਸਾਡਾ ਹਾਜ਼ਮਾ ਸਹੀ ਰਹੇਗਾ, ਕਿਡਨੀ ਦੀ ਫਿਲਟਰੇਸ਼ਨ ਸਹੀ ਰਹੇਗੀ, ਤਾਂ ਯੂਰਿਕ ਐਸਿਡ ਸਾਡੇ ਸਰੀਰ ਚੋਂ ਬਾਹਰ ਜਾਏਗਾ।
ਜੀ। ਹੂੰ ਹੂੰ।
ਔਰ ਚੌਥੇ ਨੰਬਰ ਤੇ ਹੈ ਸਾਡਾ ਮੇਥੀ ਦਾਣਾ। ਮੇਥੀ ਦਾਣਾ ਵੀ ਜਿਹੜਾ ਹੈ, ਇਹਨੂੰ ਤੁਸੀਂ ਜਿਹੜਾ ਕਿਡਨੀ ਤੇ ਲੀਵਰ ਦੀ ਸਫਾਈ ਵਾਸਤੇ ਬਹੁਤ ਹੀ ਵਧੀਆ ਪ੍ਰੋਡਕਟ, ਬਹੁਤ ਹੀ ਵਧੀਆ ਪਦਾਰਥ ਮੰਨਿਆ ਜਾਂਦਾ ਹੈ, ਹਰਬ ਮੰਨੀ ਜਾਂਦੀ ਹੈ, ਤਾਂ ਇਹਨੂੰ ਵੀ ਆਪਾਂ ਇਹਦੇ ਵਿੱਚ ਇਸਤੇਮਾਲ ਕਰਾਂਗੇ। ਔਰ ਚੌਥੇ ਔਰ ਪੰਜਵੇਂ ਨੰਬਰ ਤੇ ਆ ਜਾਂਦੀ ਸਾਡੀ ਕਾਲੀ ਮਿਰਚ। ਕਾਲੀ ਮਿਰਚ ਸਾਡੇ ਸਰੀਰ ਦੇ ਜਿੰਨੇ ਵੀ ਜੋੜ ਹੈ, ਉਹਨਾਂ ਦੇ ਵਿੱਚ ਦਰਦ ਹੋਈ, ਪੈਦਾ ਹੋਈ ਦਰਦ ਨੂੰ ਵੀ ਖਤਮ ਕਰਨ ਦਾ ਜਿਹੜਾ ਉਹ ਕੰਮ ਕਰੇਗੀ ਸਾਡੀ ਕਾਲੀ ਮਿਰਚ। ਸੋ ਇਹ ਪੰਜ ਤਰ੍ਹਾਂ ਦੇ ਇਨਗਰੀਡੀਅੰਟਸ ਨੇ ਜਿਨ੍ਹਾਂ ਨੂੰ ਆਪਾਂ ਅੱਜ ਇੱਕ ਫਾਰਮੂਲੇ ਦੇ ਰੂਪ ਦੇ ਵਿੱਚ ਲੈ ਕੇ ਯੂਰਿਕ ਐਸਿਡ ਨੂੰ ਠੀਕ ਕਰਾਂਗੇ। ਹੁਣ ਇਹਨੂੰ ਬਣਾਉਣਾ ਕਿਵੇਂ ਹੈ, ਇਹ ਬਹੁਤ ਜ਼ਰੂਰੀ ਔਰ ਧਿਆਨ ਦੇਣ ਵਾਲੀ ਗੱਲ ਹੈ। ਇਹਦੇ 'ਚ ਜਿਹੜਾ ਮੇਥੀ ਦਾਣਾ ਹੈ, ਇਹਨੂੰ ਆਪਾਂ ਭਿਉਣਾ ਹੈ, ਇਹਨੂੰ ਰਾਤ ਨੂੰ ਭਿਉਣਾ ਹੈ ਔਰ ਰਾਤ ਨੂੰ ਭਿਉਂ ਕੇ ਸਵੇਰੇ ਆਪਾਂ ਇਸ ਜਿਹੜਾ ਕਾੜਾ ਹੈ, ਇਹਦਾ ਫਾਰਮੂਲਾ ਇਹਨੂੰ ਬਣਾਉਣਾ ਹੈ। ਤਾਂ ਇਹਨੂੰ ਰਾਤ ਨੂੰ ਇੱਕ ਗਲਾਸ ਦੇ ਵਿੱਚ ਇੱਕ ਚਮਚ ਦੇ ਕਰੀਬ ਜਿਹੜਾ ਹੈ ਉਹ ਆਪਾਂ ਮੇਥੀ ਦਾਣਾ ਪਾਣੀ 'ਚ ਪਾ ਕੇ ਰਾਤ ਨੂੰ ਰੱਖ ਦੇਣਾ ਔਰ ਉਸ ਤੋਂ ਬਾਅਦ ਸਵੇਰੇ ਵੇਲੇ ਆਪਾਂ 2 ਗਲਾਸ ਪਾਣੀ ਦੇ ਜਿਹੜੇ ਉਹ ਪਤੀਲੇ 'ਚ ਪਾ ਕੇ ਆਪਾਂ ਰੱਖਾਂਗੇ ਔਰ ਉਹਦੇ ਵਿੱਚ ਅੱਧਾ ਚਮਚ ਜਿਹੜਾ ਹੈ ਉਹ ਆਪਾਂ ਟਰਮਰਿਕ ਹਲਦੀ ਦਾ ਪਾਵਾਂਗੇ ਔਰ ਉਸ ਤੋਂ ਬਾਅਦ ਅੱਧਾ ਚਮਚ ਜਿਹੜਾ ਹੈ ਉਹ ਧਨੀਏ ਦਾ ਵਿੱਚ ਐਡ ਕਰਾਂਗੇ ਔਰ ਉਸ ਤੋਂ ਬਾਅਦ ਅੱਧਾ ਚਮਚ ਜੀਰਾ ਔਰ ਉਸ ਤੋਂ ਬਾਅਦ ਜਿਹੜਾ ਆਪਾਂ ਭਿਓਇਆ ਹੋਇਆ ਜਿਹੜਾ ਆਪਣਾ ਮੇਥੀ ਦਾਣਾ ਸੀਗਾ, ਇਹਨੂੰ ਉਹਦੇ 'ਚ ਐਡ ਕਰਾਂਗੇ।
ਜੀ ਜੀ। ਜੀ।
ਔਰ ਜਿਹੜਾ ਪਾਣੀ ਸੀਗਾ, ਜਿਸ ਪਾਣੀ 'ਚ ਆਪਾਂ ਭਿਓਇਆ ਸੀ, ਉਹਨੂੰ ਡੋਲਣ ਦੀ ਜ਼ਰੂਰਤ ਨਹੀਂ, ਉਸ ਪਾਣੀ ਨੂੰ ਤੁਸੀਂ ਪੀ ਵੀ ਸਕਦੇ ਹੋ।
ਜੀ।
ਔਰ ਉਸ ਤੋਂ ਬਾਅਦ ਇਹਨੂੰ ਆਪਾਂ ਮੱਠੀ ਅੱਗ ਦੇ ਉੱਪਰ ਜਿਹੜਾ ਉਹ 10 ਤੋਂ 15 ਮਿੰਟ ਪਕਾਵਾਂਗੇ। ਜਦੋਂ 2 ਗਲਾਸ ਜਿਹੜਾ ਪਾਣੀ ਹੈ ਉਹ 1 ਗਲਾਸ ਤੋਂ ਵੀ ਥੱਲੇ ਆ ਜਾਂਦਾ ਹੈ, ਘਟ ਜਾਏਗਾ, ਤਾਂ ਉਸ ਟਾਈਮ ਫਿਰ ਜਿਹੜਾ ਕਾਲੀ ਮਿਰਚ ਹੈ, ਕਾਲੀ ਮਿਰਚ ਦਾ ਜਿਹੜਾ ਪਾਊਡਰ ਹੈ, ਇਹ 2 ਚੁਟਕੀ ਜਿਹੜਾ ਹੈ ਉਹ ਆਪਾਂ ਉਹਦੇ ਵਿੱਚ ਐਡ ਕਰਕੇ ਇਹਨੂੰ ਜਿਹੜਾ ਆਪਾਂ ਸਿਪ ਸਿਪ ਕਰਕੇ ਪੀਣਾ।
ਜੀ ਜੀ।
ਔਰ ਪੀਣ ਤੋਂ ਪਹਿਲਾਂ ਇਹਦੇ ਵਿੱਚ ਤੁਸੀਂ ਨਿੰਬੂ ਦੀਆਂ 2-4 ਡ੍ਰੌਪਸ ਵੀ ਐਡ ਕਰ ਸਕਦੇ ਹੋ ਜਾਂ ਇਹਦੇ ਵਿੱਚ ਤੁਸੀਂ ਸ਼ਹਿਦ ਵੀ 1 ਚਮਚ ਐਡ ਕਰ ਸਕਦੇ ਹੋ, ਜਿਹੜਾ ਇਹਦੇ ਟੇਸਟ ਨੂੰ ਹੋਰ ਵਧਾ ਦੇਗਾ।
ਜੀ।
ਔਰ ਇਹਨੂੰ ਤੁਸੀਂ ਜਿਹੜਾ ਇਸ ਤਰੀਕੇ ਦੇ ਨਾਲ ਇਸ ਫਾਰਮੂਲੇ ਨੂੰ ਆਪਾਂ ਘਰੇ ਬੈਠ ਕੇ ਬੜੇ ਸਸਤੇ ਹੀ ਰੂਪ ਦੇ ਵਿੱਚ ਇਹਨੂੰ ਆਪਾਂ ਘਰੇ ਬੈਠੇ ਬਣਾ ਕੇ ਆਪਣੇ ਯੂਰਿਕ ਐਸਿਡ ਤੋਂ ਨਿਜਾਤ ਪਾ ਸਕਦੇ ਹਾਂ।
ਹਾਂਜੀ, ਇਹ ਡਾਕਟਰ ਸਾਹਿਬ, ਆਪਾਂ ਕਿੰਨਾ ਚਿਰ ਇਹ ਫਾਰਮੂਲੇ ਨੂੰ ਜਿਹੜਾ ਵਾ ਆਪਾਂ ਯੂਜ਼ ਕਰ ਸਕਦੇ ਹਾਂ?
ਬਹੁਤ ਜ਼ਰੂਰੀ ਹੈ ਇਸ ਚੀਜ਼ ਨੂੰ ਸਮਝਣ ਵਾਸਤੇ ਕਿ ਜਿਹੜਾ ਇਹਨੂੰ ਵਰਤਣਾ ਕਿੰਨਾ ਹੈ। ਇਹਨੂੰ ਲਗਾਤਾਰ ਤੁਸੀਂ ਸਵੇਰੇ ਖਾਲੀ ਪੇਟ ਇਹਦਾ ਇੱਕ ਕੱਪ ਜਿਹੜਾ ਹੈ, ਉਹਨੂੰ ਲਗਾਤਾਰ ਤੁਸੀਂ ਪੀ ਸਕਦੇ ਹੋ ਔਰ ਇਹਨੂੰ ਲਗਾਤਾਰ 15 ਦਿਨ ਤੱਕ ਇਹਨੂੰ ਲਗਾਤਾਰ ਆਪਾਂ ਪੀਣਾ ਹੈ ਔਰ ਉਸ ਤੋਂ ਬਾਅਦ 2 ਤੋਂ 3 ਦਿਨ ਦਾ ਗੈਪ ਲੈ ਕੇ ਫਿਰ ਇਹਨੂੰ 15 ਦਿਨ ਲਗਾਤਾਰ ਪੀਣਾ ਔਰ ਜਦ ਤੱਕ ਤੁਹਾਨੂੰ ਯੂਰਿਕ ਐਸਿਡ ਨਾਰਮਲ ਨਹੀਂ ਹੋ ਜਾਂਦਾ, ਤਦ ਤੱਕ ਤੁਸੀਂ ਇਹਨੂੰ 10 ਤੋਂ 15 ਦਿਨ ਜਾਂ 20 ਦਿਨ ਲਗਾਤਾਰ ਵੀ ਲੈ ਸਕਦੇ ਹੋ।
ਹਾਂਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਬਹੁਤ ਹੀ ਵਧੀਆ ਜਾਣਕਾਰੀ ਜਿਹੜੀ ਹੈ ਉਹ ਸਾਡੇ ਦਰਸ਼ਕਾਂ ਨੂੰ ਦਿੱਤੀ ਹੈ ਕਿ ਕਿਵੇਂ ਆਪਾਂ ਨਾਰਮਲ ਚੀਜ਼ਾਂ ਜਿਹੜੀਆਂ ਸਾਡੀ ਰਸੋਈ ਦੇ ਵਿੱਚ ਪਈਆਂ ਹੁੰਦੀਆਂ ਨੇ ਆਮ ਘਰਾਂ ਦੇ ਵਿੱਚ, ਉਹਨੂੰ ਵਰਤ ਕੇ ਤੁਸੀਂ ਆਪਣੀ ਯੂਰਿਕ ਐਸਿਡ ਵਰਗੀ ਜਿਹੜੀ ਗੰਭੀਰ ਸਮੱਸਿਆ ਹੈ ਉਹਦੇ ਤੋਂ ਰਾਹਤ ਪਾ ਸਕਦੇ ਹੋ।
ਹਾਂਜੀ।
ਹਾਂਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਬਹੁਤ ਹੀ ਵੱਡਮੁੱਲੀ ਜਾਣਕਾਰੀ ਜਿਹੜੀ ਹੈ ਸਾਡੇ ਦਰਸ਼ਕਾਂ ਨੂੰ ਦਿੱਤੀ ਹੈ, ਕਿਵੇਂ ਆਪਾਂ ਘਰ ਦੇ ਵਿੱਚ ਰਸੋਈ ਦੇ ਵਿੱਚ ਪਈਆਂ ਚੀਜ਼ਾਂ ਤੋਂ ਆਪਣਾ ਜਿਹੜਾ ਯੂਰਿਕ ਐਸਿਡ ਦਾ ਇਲਾਜ ਉਹ ਕਰ ਸਕਦੇ ਹਾਂ। ਔਰ ਦਰਸ਼ਕਾਂ ਨੂੰ ਅਪੀਲ ਹੈ ਕਿ ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਔਰ ਇਸ ਵੱਡਮੁੱਲੀ ਜਾਣਕਾਰੀ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਸ਼ੇਅਰ ਕੀਤਾ ਜਾਵੇ ਤਾਂ ਜੋ ਲੋਕ ਆਪਣੀ ਇਸ ਗੰਭੀਰ ਸਮੱਸਿਆ ਤੋਂ ਜਿਹੜੀ ਹੈ ਨਿਜਾਤ ਉਹ ਪਾ ਸਕਣ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਹੋਰ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।